ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ 2-3 ਦਿਨ ਹੋ ਗਏ ਬਲੌਗ ਨਹੀਂ ਬਣਾਇਆ ਤੇ ਨਾ ਆਪਾਂ ਲਾਈਵ ਆਏ ਆ। ਇਹ ਤੁਹਾਨੂੰ ਆਪਾਂ ਬਾਅਦ ਦੇ ਵਿੱਚ ਦੱਸਾਂਗੇ। ਘਰੇ ਆ ਗਏ ਆਪਾਂ ਤੇ ਪੀਤੂ ਖੇਡੀ ਜਾਂਦਾ ਸਕੂਟਰੀ ਨਾਲ। ਪੀਤੂ ਨਾ ਸਾਈਕਲ ਤੇ ਮੱਥਾ ਮਾਰੀ ਜਾਂਦਾ ਸੀਗਾ। ਇੱਥੋਂ ਆ ਚੜਾਈ ਜੀ ਆ ਥੋੜੀ ਜੀ, ਕਹਿੰਦੀ ਪਾਪਾ ਧੱਕਾ ਲਾਓ। ਮੈਂ ਕਿਹਾ ਕਿਉਂ ਸਾਈਕਲ ਨਾਲ ਮੱਥਾ ਮਾਰਿਆ, 2 ਮਿੰਟ ਇਹਨੂੰ ਸਕੂਟਰੀ ਵੀ ਚਲਾ ਲਿਆ ਕਰ। ਡੈਡੀ ਨੇ ਗੱਡੀ ਸਾਡੇ ਆਉਂਦਿਆਂ ਨੂੰ ਉੱਧਰ ਲਾਈ ਪਈ ਆ।
ਸਕੂਟੀ ਮੈਂ
ਆਪਾਂ ਗਏ ਸੀਗੇ, ਤੁਹਾਨੂੰ ਦੱਸਾਂਗੇ ਕਾਰਨ ਕਿੱਥੇ ਗਏ ਸੀ ਆਪਾਂ, ਕਿਉਂ ਨਹੀਂ ਬਲੌਗ ਬਣਾਇਆ।
ਉਲਟ ਪੁਲਟ ਹੋ ਗਿਆ ਇਹ ਕੀ ਫਾਇਦਾ ਨਾ
ਤੇ ਲੈ ਕੇ ਆ ਪੀਤੂ, ਲੈ ਕੇ ਆਓ, ਲੈ ਕੇ ਆਓ।
ਓਰੇ
ਦੋਸਤ ਆਪਣਾ ਬਲੌਗ ਬਣਾਉਂਦੇ ਬਣਾਉਂਦੇ ਆ ਗਿਆ, ਦੁੱਧ ਲੈਣ ਆਇਆ।
ਦੁੱਧ ਲੈਣ ਆਇਆ ਮੈਂ। ਹੋਰ
ਐਡੀਟਿੰਗ ਬੋਏ ਹੈ ਨਾ ਇਹ, ਐਡੀਟਿੰਗ ਵਾਲਾ ਤਕੜਾ ਕੰਮ ਆ ਤੇਰਾ ਹਨਾ ਓਏ ਪੂਰਾ ਹੈਂ।
ਕਿਵੇਂ ਸਾਰੇ?
ਇਹ ਆਪਣਾ ਮਿੱਤਰ ਆ, ਐਡੀਟਿੰਗ ਬਹੁਤ ਤਕੜੀ ਕਰਦਾ ਇਹ, ਫੋਟੋਗ੍ਰਾਫਰ ਦਾ ਕੰਮ ਕਰਦਾ ਜੀ। ਕੱਲ ਮਿੱਤਰੋ ਆਪਾਂ ਬਲੌਗ ਬਣਾਈ ਜਾਂਦੇ ਬਾਹਰ, ਇੱਧਰ ਸੱਪ ਆ ਗਿਆ ਰਸੋਈ 'ਚ, ਤੁਹਾਨੂੰ ਸੱਪ ਦਿਖਾਉਂਦੇ ਆ। ਉਹ ਵੀ ਆਟੇ ਵਾਲੀ ਢੋਲੀ 'ਚ ਥੱਲੇ। ਤੈਨੂੰ ਮੈਂ ਕੀ ਕਿਹਾ ਸੀ ਵੀ ਤੁਸੀਂ ਉਹ ਨਾ ਕਰਿਆ ਕਰੋ, ਨੰਗੇ ਪੈਰ ਨਾ ਤੁਰਿਆ ਕਰੋ। ਆਪਾਂ ਕੱਢਦੇ ਹਾਂ ਕਾਸੇ ਨਾਲ। ਤੇ ਵੈਸੇ ਤਾਂ ਮਰੇ ਹੀ ਪਿਆ ਹੋਊ ਸ਼ਾਇਦ। ਓਏ ਇੱਧਰੋਂ ਨੰਗੇ ਪੈਰ ਨਾ ਇੱਧਰ ਹੋ, ਭੱਜੂਗਾ ਇਹ। ਇਹ ਤਾਂ ਮਰਿਆ ਪਿਆ ਮੈਨੂੰ ਲੱਗਦਾ। ਨਾ ਜਿਉਂਦਾ ਹੈ, ਜਿਉਂਦਾ ਓਏ। ਦੇਖੋ ਮਿੱਤਰੋ ਜਿਉਂਦਾ ਹੈ। ਲੈ
ਇਹ ਪਾਣੀ ਨਹੀਂ ਪੀ ਦਿੰਦਾ।
ਜਵਾਕਾਂ ਨੂੰ ਔਖਾ ਹੋ ਜਾਂਦਾ ਹੈ ਘਰੇ। ਦੇਖੋ ਦੇਖੋ ਭੱਜਦਾ ਵੀ ਕਿੰਨਾ ਇਹ ਤਾਂ ਓਏ।
ਮਾੜਾ ਜਿਹਾ ਨੂੰ ਆਹ ਕਰ ਲੋ, ਢੋਲੀ ਚੱਕ ਦੋ।
ਢੋਲੀ ਕਾਹਦੇ ਵਾਸਤੇ?
ਮਾੜਾ ਜਿਹੇ ਇਹਦੇ ਥੱਲੇ ਤਾਂ ਨਹੀਂ ਟੁੱਟ ਟੱਟ ਕੇ ਵਿੱਚ ਉਹ ਰਹਿ ਗਿਆ ਕੁਛ? ਮਾੜਾ ਜਿਹਾ ਦੇਖ ਲੋ।
ਨਹੀਂ ਨਹੀਂ ਹੈਗਾ।
ਨਹੀਂ ਯਾਰ, ਮੈਂ ਉਰਾਂ ਨੂੰ ਘੜੀਸੀ ਸੀ ਨਾ। ਹਾਂ, ਇਹਦੇ ਨਾਲ ਚੱਕਿਆ ਜਾਊ, ਜਿਉਂਦਾ ਉਹ। ਉਦੋਂ ਭੱਜ ਗਿਆ।
ਭੱਜੂ ਕਿੱਥੇ? ਬਾਹਰ ਹੀ ਸੁੱਟਿਆ ਹੋਣਾ ਹਨਾ, ਬਾਹਰ ਹੀ ਸੁੱਟਿਆ ਹੋਣਾ।
ਹੂੰ। ਗਏ ਸੱਪ ਸਿੱਟਣ। ਮਾਰਿਆ ਨਹੀਂ, ਜਿਉਂਦਾ ਹੈਗਾ। ਰੱਬ ਤੈਨੂੰ ਸੁਣਦਾ ਨਹੀਂ, ਮੰਨ ਲਿਆ ਕਰ। ਉਹ ਮਾੜਾ ਜਿਹਾ ਨਾਲ ਵੀ ਲੱਗ ਗਿਆ ਨਾ ਪੁੱਤ, ਉਹ ਹੋ ਜਾਂਦਾ।
ਪਾਣੀ ਨਹੀਂ ਪੀਣ ਦਿੰਦਾ, ਸੁੰਡ ਮਾਰਦਾ ਹੈ ਨਾ ਮੰਮਾ।
ਕੀ?
ਸੁੰਡ ਮਾਰਦਾ ਨਾ, ਉਹ ਪਾਣੀ ਨਹੀਂ ਪੀਣ ਦਿੰਦਾ। ਜਦੋਂ ਪਾਣੀ ਪੀਣੇ ਆਉਂਦਾ ਸੁੰਡ ਤਾਂ ਮਾਰਦੇ ਦੰਦ।
ਡੰਗ। ਸੁੰਡ ਕੀ, ਹੋਰ ਹੀ ਕੁਝ ਬੋਲੀ ਜਾਂਦੀ ਆ। ਡੰਗ ਮਾਰਦਾ ਹੈ।
ਦੂਜਾ ਭਾਜੀ ਮੇਰੇ ਆਲੇ ਦੁਆਲੇ ਫਿਰਦੀ ਜਾਂਦੀ ਆ। ਹਾਂ ਵੀ ਲੁੰਦੀ ਪਤਾ ਉਹ ਦੀ ਵਾਲੀ ਆਨ ਵਾਲੀ।
ਗੱਲ ਤਾਂ ਸਮਝਦੀ ਨਹੀਂ ਤੂੰ ਵੀ ਕੀ ਹੁੰਦਾ ਉਹ। ਕਹਿੰਦੀ ਸੁੰਡ ਮਾਰਦਾ, ਪਾਣੀ ਨਹੀਂ ਪੀਣ ਦਿੰਦਾ।
ਹੈਂ
ਕਹਿੰਦੀ ਸੁੰਡ ਮਾਰਦਾ, ਪਾਣੀ ਪੀਣ ਨਹੀਂ ਦਿੰਦਾ। ਐ ਨੀ ਕਹਿੰਦੀ ਵੀ ਡੰਗ ਮਾਰਦਾ, ਵੀ ਉਹਨੇ ਡੰਗ ਮਾਰੂਗਾ, ਪਾਣੀ ਵੀ ਨਹੀਂ ਪੀਣ ਦੇਣਾ। ਕਹਿੰਦੀ ਤਾਂ ਐ ਸੀ, ਕਹਿੰਦੀ ਸੁੰਡ ਮਾਰਦਾ, ਪਾਣੀ ਨਹੀਂ ਪੀਣ ਦਿੰਦਾ।
ਸੁੰਡ ਮਾਰ।
ਹੁਣ ਸਮਝ ਇਹਨੂੰ ਪਤਾ ਹੈ ਨਹੀਂ ਗੱਲ ਦਾ ਮਤਲਬ ਕੀ ਹੁੰਦਾ। ਆਪਾਂ ਨਹੀਂ ਕਹਿੰਦੇ ਹੁੰਦੇ, ਬਸ ਉਹ ਗੱਲ ਕਹਿੰਦੀ ਆ ਇਹ, ਜਿਵੇਂ ਆਪਾਂ ਬੋਲਦੇ ਆ।
ਗੱਲ ਦਾ ਪਤਾ ਨਹੀਂ ਪੂਰਾ ਹੈ।
ਦੇਖਿਓ।
ਤੈਂ ਲਈ ਮੈਂ ਇੱਥੇ ਸਾਰੇ ਉੱਥੇ ਰਸੋਈ ਸ਼ੈਂਕ ਕੋਲੇ ਮੈਂ
ਮੰਮਾ ਜੀ,
ਪਲਦਾ ਤਾਂ ਇਹ ਇੱਥੇ ਹੀ ਹੈ ਗੰਦ ਗੁੰਦ ਵਿੱਚ।
ਮੇਰੀ ਤਾਂ ਉਹੀ ਨਿਗਾਹ ਪੈ ਗਈ। ਦੇਖ, ਮੈਂ ਉੱਥੇ ਆਟਾ ਗੁੰਨ ਕੇ ਹਟੀ, ਉਹ ਤਾਂ ਮੈਂ ਢੋਲੀ ਗਾਹਾਂ ਨੂੰ ਕਰਦੀ ਸੀ।
ਇਹ ਆਉਂਦਾ ਤਾਂ ਪਾਈਪ ਰਾਹੀਂ ਹੈ, ਬਰੀਕ ਹੁੰਦਾ ਜਿਹੜਾ।
ਮੰਮਾ।
ਕੀ ਪਤਾ, ਆਪਣੇ ਤਾਂ ਬਾਹਲੀ ਆਉਂਦੀ।
ਆਹ ਦੇਖੋ ਇਹ ਮਿੱਤਰੋ, ਜਿਹੜਾ ਬਰੀਕ ਸੱਪ ਹੁੰਦਾ ਨਾ, ਇਹ ਜਿਹੜੇ ਆਪਣੇ ਆਹ ਬਣੇ ਹੋਏ ਨੇ, ਆਹ ਦੇਖੋ, ਇਹਨਾਂ ਵਿੱਚ ਦੀ ਆਉਂਦਾ ਇਹ ਬਾਹਰੋਂ ਬਾਹਰ ਤੱਕ ਪਾਈਪ ਜਾਂਦੀ ਆ।
ਹਾਂ।
ਤੁਹਾਨੂੰ ਉਹ ਵੀ ਪਾਈਪ ਦਿਖਾਉਣੇ ਆ ਕਿੱਥੋਂ ਦੀ ਜਿਹੜੀ ਪਾਈਪ ਆਪਣੇ ਜਾਂਦੀ ਹੈਗੀ। ਉਹ ਇੱਕ ਤਾਂ ਡੱਗ ਬਣਿਆ ਹੋਇਆ, ਇੱਕ ਇਹ ਡੱਗ ਬਣਿਆ ਹੋਇਆ, ਉਹ ਉਹਦੇ ਨਾਲ ਦੀ ਨਾਲ ਦੀ ਆਪਣੀ ਪਾਈਪ ਪਾਈ ਹੋਈ ਹੈ। ਇਹ ਸਾਰੀ ਨਾਲੇ ਵਿੱਚ ਜਾਂਦੀ ਹੈ। ਉਧਰੋਂ ਬਾਹਰੋਂ ਪਾਣੀ ਪੂਣੀ ਦੇ ਵਿੱਚ ਦੀ ਚੜ੍ਹ ਕੇ ਆਹ ਪਾਈਪ ਵਿੱਚ ਦੀ ਆ ਜਾਂਦਾ। ਆਹ ਹੌਦੀਆਂ ਬਣੀਆਂ ਹੋਈਆਂ ਨੇ, ਹੋਰ ਤਾਂ ਇਹਨਾਂ ਨੂੰ ਨਿਕਲਣ ਨੂੰ ਥਾਂ ਨਹੀਂ ਹੈਗਾ, ਹੌਦੀਆਂ ਲੁਕੀਆਂ ਹੋਈਆਂ ਨੇ ਹਨਾ, ਤੇ ਉਹ ਸਿੱਧਾ ਫਿਰ ਵਾਸ਼ ਬੇਸ਼ਨ ਚ ਆ ਕੇ ਨਿਕਲਦੇ ਨੇ ਉੱਥੇ। ਸਬਜ਼ੀ ਕਹਦੇ ਅੱਜ ਫਿਰ ਹੈਂ ਦਾਲ। ਤੇ ਗੱਡੀ ਦਾ ਡੈਡੀ ਨੇ ਕਵਰ ਵੀ ਨਹੀਂ ਦਿੱਤਾ। ਅਸੀਂ ਤਾਂ ਅੱਜ ਆਏ ਹਾਂ 2-3 ਦਿਨਾਂ ਬਾਅਦ, ਹੁਣੀ ਆ ਕੇ ਹੀ ਖੜੇ ਹਾਂ ਹਜੇ, ਬਲੌਗ ਬਣਾਇਆ। ਹਾਂ ਸਰਦਾਰ ਸਾਹਿਬ, ਇਹ ਸਾਡੀ ਨੂਰ ਹੈ। ਨੂਰ, ਸਤਿ ਸ਼੍ਰੀ ਅਕਾਲ ਬੋਲ ਦੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕੀ ਕਰਕੇ ਆਇਆ ਓਏ? ਕਿੱਥੇ ਗਿਆ ਸੀ
ਮੈਂ ਤਾਂ ਹੁਣ ਟਿਊਸ਼ਨ ਤੋਂ ਆਇਆ।
ਇੰਨਾ ਹਨੇਰਾ ਟਿਊਸ਼ਨ ਤੋਂ?
ਸਾਨੂੰ ਡਾਇਰੀਆਂ ਵਾਲੀਆਂ ਦਿੰਦੇ ਨੇ।
ਸਕੂਲ ਗਿਆ ਸੀ ਅੱਜ? ਸੱਚੀ? ਤੁਹਾਡੇ ਸਕੂਲ 'ਚ ਤਾਂ ਨਹੀਂ ਫੰਕਸ਼ਨ ਹੈਗਾ ਸੀ ਕੋਈ?
ਨਾ, ਸਾਡੇ ਸਕੂਲ 'ਚ ਤਾਂ ਸਾਨੂੰ 26 ਤਰੀਕ ਨੂੰ ਟੂਰ ਤੇ ਲੈ ਕੇ ਜਾਣਗੇ।
ਮਾੜਾ ਜਿਹਾ ਦੁਕਾਨ ਦਕੂਨ ਦਾ ਵੀ ਦੇਖ ਲਈਏ, ਦੁਕਾਨ ਬੰਦ ਪਈ ਆ, 2-3 ਦਿਨ ਹੋ ਗਏ, 2 ਦਿਨ 3 ਦਿਨ ਹੋ ਗਏ ਦੁਕਾਨ ਬੰਦ ਪਈ ਨੂੰ। ਤੇ ਦੁਕਾਨ ਦਾ ਮਾੜਾ ਜਿਹਾ ਵੈਸੇ ਸ਼ਟਰ ਤਾਂ ਨਹੀਂ ਚੱਕਦੇ ਹੁਣ ਆਪਾਂ, ਵੈਸੇ ਊਂ ਦੇਖ ਆਉਂਦੇ ਆ ਕਿਵੇਂ ਰੇਤਾ ਰਾਵਾ ਜਾਂ ਬਾਹਲਾ ਆ ਗਿਆ ਹੋਊਗਾ ਨਾ, ਸਫਾਈ ਵੀ ਨਹੀਂ ਕਰੀ, 2-3 ਦਿਨ ਹੋ ਗਏ। ਇਹ ਲੱਗੇ ਨੇ ਰੋਟੀ ਬਣਾਉਣ ਹੁਣ। ਮੰਮੀ ਬਿਮਾਰ ਹੋ ਰਹੇ ਨੇ, ਪਤਾ ਨਹੀਂ ਬੁਖਾਰ ਹੋ ਰਿਹਾ ਕੀ। ਡੈਡੀ ਦਵਾਈ ਦਵਾਉਣ ਵਗ ਗਏ ਮੰਮਾ ਨੂੰ, ਬੀਬੀ ਨੂੰ। ਪੀਤੂ ਹੋਰੇ ਖੇਡੀ ਜਾਂਦੇ ਦੇਖੋ। ਡਿੱਗ ਨਾ ਪਿਓ ਲਾਡੋ, ਸਕੂਟਰੀ ਤਾਂ ਅੰਦਰ ਖੜਾ ਦਿੰਦਾ। ਪੀਤੂ ਹੁਣ ਗੇੜਾ ਦੇ ਕੇ ਦਿਖਾ ਲਾਈਟਾਂ ਲਾ ਕੇ। ਨਹੀਂ ਲੈ, ਐਨਕਾਂ ਲਾਊਗਾ ਪਹਿਲਾਂ ਇਹ।
2 ਮਿੰਟ ਐਨਕ ਲਗਾ ਲਈ। ਮੱਛਰ ਤੱਕ ਪਹਿਲੇ ਇਸ ਕੁੜੀ को संभाल लीजिए,
ਹੈਂ, ਉਹ ਆਈ ਨਹੀਂ ਮੰਮਾ ਹਜੇ, ਮੰਮਾ ਨਹੀਂ ਆਈ ਮੇਰੀ, ਉਹ ਵੀ ਟੀਕਾ ਲਵਾਉਣ ਗਏ ਆ ਡਾਕਟਰ ਦੇ।
ਕੁੜੀ को ਸੰਭਾਲ ਲਈ।
ਹਾਂ
ਮਾਰ ਦੇ ਤੈਨੂੰ, ਲੈ ਲਿਆ ਪੰਗਾ, ਮੈਂ ਟੱਕਰ ਮਾਰ ਦਿਆ ਤੈਨੂੰ।
ਦੇਖੋ ਮਿੱਤਰੋ, ਦੇਖੋ ਐਨਕਾਂ ਦੇਖੇ ਦੇ ਆ।
ਚਲਾਈ ਚਲਾਈ ਚਲਾਉਣਾ ਨਹੀਂ ਦੀਦੂ, ਚਲਾ ਛੱਡ
ਲਾਈਟਾਂ ਤਾਂ ਲਾ ਵੀ ਤੂੰ ਨਾ ਖੇਡਣ ਦੇ ਇਹਨੂੰ, ਫੜਾਓ ਇਹਨੂੰ, ਦਿਓ ਇੱਕ ਚੀਜ਼ ਖੇਲਣ ਨੂੰ। ਚਲੋ ਲਾਈਟਾਂ ਚਲਾਓ ਤੁਸੀਂ। ਭੈਣ ਆ ਪੁੱਤ ਤੇਰੀ, ਐ ਨਹੀਂ ਕਰਦੇ ਹੁੰਦੇ, ਵੱਡੀ ਆ ਦੱਸੋ। ਲਾਈਟਾਂ ਚਲਾਈ।
ਚੱਲਦੀਆਂ ਨੇ।
ਚੱਲਦੀਆਂ ਨਹੀਂ ਕਿਉਂ?
ਜਦੋਂ ਗਾਣਾ ਲਾਉਂਦੇ ਆ, ਖਤਮ ਹੋ ਜਾਂਦਾ, ਉਦੋਂ ਹਟ ਜਾਂਦੀਆਂ ਨੇ। ਗਾਣਾ ਲਾ ਕੇ ਫਿਰ ਚੱਲਣ ਲੱਗ ਜਾਂਦੀਆਂ ਨੇ। ਗਾਣਾ ਖਤਮ ਹੋ ਜਾਂਦਾ, ਫਿਰ ਲਾਉਣਾ ਪੈਂਦਾ ਹੈਗਾ।
ਸੁੱਚ ਤਾਂ ਦੱਬ ਕੇ ਦੇਖੋ। ਆਹ ਦੇਖੋ, ਬੈਕ ਗੇਅਰ ਵੀ ਪੈਂਦਾ ਇਹਦੇ, ਬਹੁਤ ਵਧੀਆ ਚੀਜ਼ ਆ। ਜੇ ਤੁਹਾਨੂੰ ਇਹਦਾ ਰਿਵਿਊ ਦਈਏ ਹਨਾ ਆਪਾਂ, ਇਹ ਨਾ ਆਪਾਂ 8500 ਦੀ ਲੈ ਕੇ ਆਂਦੀ ਸੀ ਮਾਨਸਾ ਤੋਂ, ਇਹਦੇ ਨਾਨਕਿਆਂ ਤੋਂ ਹੀ ਮਤਲਬ ਵੀ, ਠੀਕ ਹੈ। ਤੇ ਉੱਥੇ ਇਹ 8500 ਦੀ ਲਿਆ ਕੇ ਆਪਾਂ ਜਿਹੜੀਆਂ ਇਹਦੇ ਬੈਟਰੀਆਂ ਸੀ ਉਹ ਬੇਕਾਰ ਹੁੰਦੀਆਂ ਨੇ। ਇਹਦੇ ਵਿੱਚ ਦੋ ਬੈਟਰੀਆਂ ਸੀਗੀਆਂ, ਜਮਾਂ ਹੀ ਅੱਧਾ ਘੰਟਾ ਕੱਢਦੀਆਂ ਸੀ। 2 ਘੰਟੇ ਚਾਰਜ ਲਾਉਣੀ ਪੈਂਦੀ ਸੀ, ਕੱਢਦੀਆਂ ਅੱਧਾ ਘੰਟਾ ਸੀ ਉਹ। ਤੇ ਉਹਦੇ ਕਰਕੇ ਫਿਰ ਸਾਨੂੰ ਘੰਟਾ ਕੁ ਚਾਰਜ ਲਾ ਕੇ ਦੇਖਿਆ, 10 ਕੁ ਮਿੰਟ ਕੱਢੀ।
ਪਿੱਛੇ ਪਿੱਛੇ ਆਈ ਜਾਂਦੀ
ਮੈਂ ਕਿਹਾ ਫਿਰ ਐਂ ਤਾਂ ਲੋਟ ਨਹੀਂ ਆਉਣਾ ਯਾਰ, 8500 ਰੁਪਈਆ ਲਾਇਆ। ਫਿਰ ਕੀ ਕਰਿਆ ਮੈਂ ਨਾ, ਬੈਟਰੀ ਲਿਆਇਆ ਮੈਂ ਵਧੀਆ ਚ, ਬੁਲਟ ਵਾਲੀ, ਬੁਲਟ ਵਾਲੀ ਨਹੀਂ ਕਹਿ ਸਕਦੇ, ਉਹ ਬੈਟਰੀ ਉਹਦੇ 'ਚ ਪੈਂਦੀ ਹੁੰਦੀ ਆ ਆਪਣੇ ਸਪਰੇਅ ਵਾਲੀ ਢੋਲੀ 'ਚ, ਵੱਡੀ ਬੈਟਰੀ ਸੀਗੀ, ਉਹ ਲਿਆਂਦੀ ਤੇ ਉਹ ਪਾ ਦੀ ਇਹਦੇ ਵਿੱਚ ਮੈਂ 1100 ਦੀ ਲਿਆ ਕੇ ਅਕਸਾਈਡ ਦੀ। ਤੇ ਉਹ ਹੁਣ ਉਹਦੇ ਨਾਲ ਨਾ ਠੀਕ ਆਹ ਟਰੈਕਟਰ ਇੱਥੋਂ ਨਾ ਵੀਡੀਓ 'ਚ ਨਹੀਂ ਪਤਾ ਲੱਗਦਾ ਆਹ ਚੀਜ਼ ਦਾ, ਆਹ ਚੜ੍ਹਾਈ ਨਾ ਆਪਣੀ ਕਾਫੀ ਪੈਂਦੀ ਆ, ਦੇਖੋ ਇੱਥੋਂ ਦੀ ਵੀ ਚੜ੍ਹ ਜਾਂਦੀ ਆ ਹੁਣ ਇਹ ਮੌਜ ਨਾਲ ਲੈ ਕੇ ਇਹਨੂੰ। ਉਹ ਤਾਂ ਆਹ ਰੇਤੇ 'ਚ ਵੀ ਨਹੀਂ ਚੱਲਦੀ ਸੀ ਉਹ ਪਹਿਲਾਂ ਵਾਲੀਆਂ ਬੈਟਰੀਆਂ ਤਾਂ। ਹੁਣ ਇਹਦੇ ਨਾਲ 3-4 ਘੰਟਿਆਂ ਦਾ ਬੈਟਰੀ ਬੈਕਅਪ ਲਾਜ਼ਮ ਆਰਾਮ ਨਾਲ ਹੈ।
ਮੈਂ ਤਾਂ ਆਪਦੀ ਖੇਡ ਨਹੀਂ, ਮੈਂ ਤਾਂ ਆਪਦੀ ਖੇਡਾਂ ਨਾਲ ਚਿੰਨੂੰਗੀ ਉੱਥੇ
ਤੇ ਨਾਲੇ ਚਾਰਜ ਵੀ ਚਾਹੇ ਅੱਧਾ ਘੰਟਾ ਲਾ ਲਓ, ਘੰਟਾ ਲਾ ਲਓ, ਬਹੁਤ ਵਧੀਆ ਬੈਟਰੀ ਆ, ਗਰੰਟੀ ਵਾਲੀ ਬੈਟਰੀ ਆ।
ਜੇ ਦੂਜੇ ਤੂੰ ਆਪਦੀਆਂ ਖੇਡਾਂ ਲੈ ਕੇ ਆਵੇਂਗੀ, ਫੇਰ ਤੈਨੂੰ ਖੜਾ
ਤੇ ਜੇ ਤੁਸੀਂ ਵੀ ਇੱਦਾਂ ਦੀ ਕੋਈ ਚੀਜ਼ ਮੰਗਵਾਉਣੇ ਹੋ ਜਾਂ ਲੈਂਦੇ ਹੋ ਹੈ ਨਾ, ਤੇ ਉਹਦੇ ਵਿੱਚ ਇਹ ਕੰਮ ਜ਼ਰੂਰ ਕਰਿਓ, ਅਗਲੇ ਨਾਲ ਉਹਦੇ ਨਾਲ ਗੱਲ ਕਰ ਲਿਓ, ਜਾਂ ਬਈ ਆਖਰ ਤਾਂ ਉਹਨਾਂ ਨਾਲ ਹੀ ਗੱਲ ਕਰ ਲਏ ਪਹਿਲਾਂ ਹੀ, ਵੀ ਦੇਖੋ ਭਾਈ ਅਸੀਂ ਚੀਜ਼ ਕੋਈ ਵੀ ਲਓਗੇ, ਇਕੱਲੀ ਸਕੂਟਰੀ ਦੀ ਗੱਲ ਨਹੀਂ, ਕੋਈ ਵੀ ਆਈਟਮ ਲਓਗੇ ਅਗਲੇ ਨਾਲ ਗੱਲ ਕਰ ਲਿਓ ਦੁਕਾਨ ਵਾਲੇ ਨਾਲ, ਵੀ ਦੇਖੋ ਸਾਨੂੰ ਬੈਟਰੀ ਚੇਂਜ ਕਰਕੇ ਦਿਓ, ਚਾਹੇ 500 ਰੁਪਈਆ ਹੁਣੀ ਵੱਧ ਲੈ ਲਓ, 500 ਰੁਪਈਆ ਵੱਧ ਦੇ ਕੇ ਮਿੱਤਰੋ ਬੈਟਰੀ ਹੋਰ ਪਾ ਲਓ ਲੈ ਕੇ ਹੈ ਨਾ।
ਠੀਕ ਹੈ, ਮੈਂ ਤਾਂ ਹੁਣੀ ਖੇਡਦੀ ਹਾਂ। ਖਾ ਠੀਕ ਹੈ, ਮੈਂ ਮਰਿਆ ਮੈਂ ਆਉਣਾ, ਠੀਕ ਹੈ।
ਤੇ ਫਿਰ ਇਹ ਚੀਜ਼ ਦਾ ਬੈਨੀਫਿਟ ਆ, ਨਹੀਂ ਕੋਈ ਫਾਇਦਾ ਨਹੀਂ। ਹੁਣ ਉਹ ਬੈਟਰੀਆਂ ਵੀ ਨਹੀਂ ਕੰਮ ਆਉਂਦੀਆਂ ਜਿਹੜੀਆਂ ਇਹਦੇ ਵਿੱਚ ਮਿਲੀਆਂ ਸੀਗੀਆਂ। ਬੈਟਰੀਆਂ ਆਪਣੇ ਕਿਸੇ ਕੰਮ ਨਹੀਂ ਆਉਂਦੀਆਂ, ਕਾਸੇ ਵੀ ਕੰਮ ਨਹੀਂ ਆਉਂਦੀਆਂ, ਐਡੀ ਬੇਕਾਰ ਬੈਟਰੀਆਂ ਹੁੰਦੀਆਂ ਨੇ ਉਹ। ਤੇ ਆਪਾਂ ਨੂੰ ਐਂ ਲੱਗਦਾ ਵੀ ਆਪਾਂ ਨੂੰ ਚੀਜ਼ ਸਸਤੀ ਦੇਤੀ, ਚੀਜ਼ ਆਪਾਂ ਨੂੰ ਸਸਤੀ ਲੱਗਦੀ ਆ, ਪਰ ਜਦੋਂ ਦੇਖਦੇ ਹਾਂ ਬੈਟਰੀ ਉਹ ਤਾਂ ਜਮੀ ਨਹੀਂ ਕੰਮ ਦੀਆਂ। 1000-1200 ਰੁਪਈਆ ਲਾ ਦਿਓ ਇੱਕ ਵਾਰੀ ਬੈਟਰੀ 'ਤੇ ਚੰਗੀ 'ਤੇ, ਤੇ ਨਜ਼ਾਰੇ ਨਜ਼ਾਰੇ ਨੇ। ਆਖਰ ਤਾਂ ਤੁਹਾਨੂੰ ਮੈਂ ਦੱਸੀ ਜਾਂਦਾ, ਪਹਿਲਾਂ ਹੀ ਵਿੱਚ ਕੱਟਾ ਉਹਨਾਂ ਨਾਲ ਕਰ ਲਏ ਕੱਟਾ ਕੱਟੀ ਵੀ ਭਾਈ 500 ਰੁਪਈਆ ਅਸੀਂ ਵੱਧ ਦੇ ਦਾਂਗੇ, ਸਾਨੂੰ ਬੈਟਰੀ ਵਧੀਆ ਲੈ ਕੇ ਦੇ ਦਿਓ 1100-1200 ਦੀ ਹੈ ਨਾ, ਵੱਡੀ ਬੈਟਰੀ ਧਰ ਦਿਓ। ਚਾਹੇ ਸਕੂਟਰ ਲੈਂਦੇ ਹੋ, ਚਾਹੇ ਆਹ ਸਕੂਟਰੀ ਲੈਂਦੇ ਹੋ, ਚਾਹੇ ਟਰੈਕਟਰ ਲੈਂਦੇ ਹੋ, ਚਾਹੇ ਗੱਡੀ ਲੈਂਦੇ ਹੋ, ਕੋਈ ਵੀ ਆਈਟਮ ਲੈਂਦੇ ਹੋ, ਇਹ ਚੀਜ਼ ਦਾ ਧਿਆਨ ਰੱਖਣਾ। ਕੀ ਕਰਨਾ ਹੈ ਹੁਣ? ਮਾਸਕ ਲੈਣ ਆਇਆ ਹੋ?
ਬੈਕ ਕਰਕੇ ਆਇਆ ਸਾਈਕਲ ਉਹ।
ਉਹਦੀ ਸਾਈਕਲ ਤੇ ਨੂੰ ਧੱਕਾ ਮਾਰ ਕੇ ਆਈ ਹੈ ਨੂਰ ਨੂੰ।
ਇਹ ਐਂ ਕਰਦੀ ਆ, ਮੈਂ ਹੁਣ ਇਹਨੂੰ ਕਹਿ ਕੇ ਹਟਿਆ ਇਹਨਾਂ ਨਾਲ, ਮੈਂ ਤਾਂ ਬਲੌਗ ਬਣਾਉਂਦੇ ਬਣਾਉਂਦੇ ਪਤਾ ਨਹੀਂ ਕੀ ਕਰ ਦਿੰਦੇ ਨੇ ਮਿੰਟ 'ਚ ਹੀ।
ਭੈਣ ਆ ਪੁੱਤ ਤੇਰੀ, ਉਹ ਤਾਂ ਤੈਨੂੰ ਡੀਕੀ ਜਾਂਦੀ ਆ 2 ਦਿਨਾਂ ਦੀ।
ਧੱਕਾ ਨਹੀਂ ਮਾਰਿਆ ਮੈਨੇ।
ਹੋਰ
ਉਹ ਕਹਿੰਦੀ ਮੈਂ ਅੰਦਰ ਖੜਾਉਣਾ, ਮੈਂ ਕਹਿੰਦਾ ਮੈंने ਚਲਾਉਣੀ ਹੈ। ਉਹ ਉੱਥੇ ਖੜ ਗਈ, ਮੈਂ ਬੈਕ ਕਰਤਾ, ਫਿਰ ਉਹ ਉੱਥੇ ਖੜ ਗਈ, ਉਹ ਵਿੱਚ ਵੱਜੀ ਸਾਈਕਲ, ਉਹ ਡਿੱਗ ਗਈ।
ਨੂਰ ਡਿੱਗ ਪਈ?
ਧੱਕਾ ਨਹੀਂ ਮਾਰਿਆ ਮੈਂ।
ਨੂਰ ਡਿੱਗ ਪਈ ਸੀ, ਫਿਰ ਉਹਨਾਂ ਕਿਉਂ ਹੈਂ? ਉਹ ਤਾਂ 3 ਦਿਨ ਹੋ ਗਏ, 2 ਦਿਨ 3 ਦਿਨ ਹੋ ਗਏ, ਹਾਂ 4 ਦਿਨ, ਪੀਤੂ ਨੂੰ ਤਾਂ 4 ਦਿਨ ਹੋ ਗਏ ਤੇ ਘੰਟਾ ਵੀ ਨਹੀਂ ਕੱਟਦੀਆਂ ਹਜੇ ਹੁਣ ਆ ਕੇ ਖੜੀ ਆ। ਉਹ ਵਿਚਾਰੀ ਡਿੱਕੀ ਜਾਂਦੀ ਸੀ, ਘੱਟ ਉਹ ਵੀ ਨਹੀਂ ਐਵੇਂ ਲੱਗਦਾ ਪੰਗੇ ਉਹ ਵੀ ਲੈਂਦੀ ਆ। ਜਦੋਂ ਇੱਕ ਵਾਰੀ ਇਹ ਚੀਜ਼ ਨੂੰ ਜਵਾਬ ਦੇ ਦਿੰਦੀ ਆ, ਫਿਰ ਉਹ ਜਾਣ ਕੇ ਉਹ ਕਰਦੀ ਆ, ਮੰਗਦੀ ਆ। ਜਦੋਂ ਕਹਿ ਦਿੰਦੇ ਪੁੱਤ ਤੂੰ ਖੜ ਜਾ ਕੋਈ ਨਹੀਂ ਮੈਂ ਦੇ ਦੂੰ ਤੈਨੂੰ, ਫੇਰ ਵੀ ਨਹੀਂ ਟਿਕਦੀ। ਉਹੋ ਜਿਹੀ ਇਹ ਆ, ਉਹੋ ਜਿਹੀ ਉਹ ਆ, ਦੋਨੇ ਇੱਕੋ ਜਿਹੇ ਨੇ। 10 ਮਿੰਟ ਇਕੱਠੀਆਂ ਜਦੋਂ ਇਹਨਾਂ ਨੂੰ ਕਈ ਦਿਨਾਂ ਬਾਅਦ ਮਿਲਣ, ਇਹ ਗਈਆਂ ਹੋਣ ਕਿਤੇ ਪਾਸੇ, ਉਦੋਂ ਬਾਅਦ 10 ਕੁ ਮਿੰਟ ਚਾਅ ਹੁੰਦਾ ਇਹਨਾਂ ਨੂੰ ਆਪਸ 'ਚ ਮਿਲਣ ਦਾ। ਉਦੋਂ ਬਾਅਦ ਬਸ ਜਦੋਂ ਖੇਡਣ ਲੱਗ ਗਏ ਨਾਲ ਦੀ ਨਾਲ ਲੱਗ ਜਾਂਦੀਆਂ ਨੇ ਲੜਨ।
ਲੜ ਗਈ ਪੈਰ ਤੇ,
ਹੈਂ ਲੱਗ ਗਿਆ ਕਿ ਲੜ ਗਿਆ?
ਇੱਥੇ ਲੜਿਆ।
ਮੱਛਰ ਲੜ ਗਿਆ ਉਹ। ਹੋਰ ਕੀ ਆ ਪਰਸ ਕਾਹਤੋਂ ਕੱਢਿਆ?
ਸੁੱਕ ਹੋ ਜਾਂਦੀ ਹੈ। ਐਨਕ ਪਾਉਣੀ ਵਿੱਚ ਲਪੇਟ ਕੇ।
ਐਨਕ ਸਾਂਭਦੀ ਆਪਦੀ, ਦੇਖ ਲਓ
ਮੇਰਾ ਕਵਰ ਪਤਾ ਕਿ ਕਿਹੜਾ ਹੈ? ਰੁਮਾਲ ਕਵਰ ਹੈ।
ਕਵਰ ਦੇ ਵਿੱਚ ਲਪੇਟ ਕੇ ਐਂ ਚੀਜ਼ ਸਾਂਭਦੀ ਆ ਇਹ। ਤੁਹਾਨੂੰ ਪਹਿਲਾਂ ਦੱਸਿਆ ਸੀ ਨਾ ਬਲੌਗ ਦੇ ਵਿੱਚ ਵੀ ਚੀਜ਼ ਤੋੜਦੀ ਨਹੀਂ ਛੇਤੀ। ਆਹ ਦੇਖੋ ਪਰਸ ਲੈ ਕੇ ਆਪਦੀ ਮੰਮਾ ਦਾ ਉਹਦੇ ਵਿੱਚ ਸਾਹਮਣ ਆਈ ਆ ਐਨਕ। ਐਂ ਆ ਸਾਡਾ ਪੁੱਤ ਇਹ। ਹੁਣ ਇੱਕ ਹੋਰ ਦੱਸਦਾ ਤੁਹਾਨੂੰ, ਆਹ ਸਕੂਟਰੀ ਮੈਂ ਕੱਢ ਕੇ ਦਿੱਤੀ ਆ ਇਹਨੂੰ, ਤੇ ਡੈਡੀ ਕਹਿੰਦੀ ਪਹਿਲਾਂ ਸਾਈਕਲ ਅੰਦਰ ਲਾਓ, ਸਕੂਟਰੀ ਫੇਰ ਮੈਂ ਕੱਢੂੰਗੀ। ਫੇਰ ਖਰਾਬ ਹੋਣ ਦੀ ਮਾਰੀ ਸਕੂਟਰੀ ਨਹੀਂ ਚਲਾਉਂਦੀ ਇਹ। ਅੱਜ ਮਸਾਂ ਮੈਂ ਕਿਹਾ, ਮੈਂ ਕਿਹਾ ਕੋਈ ਨਾ ਪੁੱਤ ਕੱਢ ਲਓ। ਐਂ ਬਾਹਲੀ ਸਮਾਈ ਰੱਖਦੇ ਚੀਜ਼ ਦੀ, ਮਿੰਟ ਉਹਦੇ ਉਹ ਸਾਂਭਤੀ ਹੁਣ ਉਹਦੇ ਵਿੱਚ, ਉਹ ਦੇਖੋ ਪਰਸ ਸਾਂਭ ਵੀ ਦਿੱਤਾ। ਹੁਣ ਖੇਡੂਗੀ, ਕੋਈ ਵੀ ਖੇਡਣਾ ਕੁਛ ਕਰਨਾ ਹੁਣ ਖੇਡੂਗੀ, ਉਹਨਾਂ ਟਾਈਮ ਇਹਨੂੰ ਚੈਨ ਨਹੀਂ ਆਉਂਦਾ ਇੱਦਾਂ। ਪਰ ਬੱਚੇ ਦੀ ਵਧੀਆ ਆਦਤ ਹੈ, ਇਹ ਬਣਨੀ ਚਾਹੀਦੀ ਹੈ ਇੰਨੀ ਕੁ ਆਦਤ ਵਧੀਆ, ਚੰਗੀ ਆਦਤ ਹੈ ਇਹ ਬੱਚੇ ਦੀ, ਹੈ ਨਾ। ਹੁਣ ਕਹਿੰਦੀ ਡੈਡੀ ਸਕੂਟਰੀ ਅੰਦਰ ਲੈ ਕੇ ਆਓ, ਇਹਨੂੰ ਤਾਂ ਮੈਂ ਵੀ ਚਲਾ ਲੈਂਦਾ, ਇਹਨੂੰ ਅੰਦਰ ਅੰਦਰ ਚਲਾ ਕੇ ਦਿਖਾਵਾਂ। ਹੈਂ ਡੈਡੀ ਕਹਿੰਦਾ ਤੂੰ ਕਾਹਨੂੰ ਚੜ੍ਹਦਾ, ਤੁਹਾਨੂੰ ਅੰਦਰ ਲਿਆ ਕੇ ਚੜਾ ਕੇ ਦਿਖਾਉਣਾ, ਚੜ੍ਹ ਕੇ ਦਿਖਾਉਣਾ ਤੇ ਮੈਂ ਚਲਾ ਕੇ ਦਿਖਾਉਣਾ ਤੁਹਾਨੂੰ ਕਿਵੇਂ। ਕੋਈ ਚੱਕਰ ਵਾਲੀ ਗੱਲ ਨਹੀਂ, ਬੰਦਾ ਚਲਾ ਸਕਦਾ, ਪਰ ਬੰਦੇ ਵਾਸਤੇ ਇੰਨਾ ਕੁ ਵੀ ਥਾਂ ਪੱਧਰਾ ਹੋਣਾ ਚਾਹੀਦਾ, ਉੱਚੇ ਨੀਵੇਂ ਥਾਂ 'ਚ ਟੁੱਟ ਸਕਦੀ ਆ, ਹਨਾ। ਆਹ ਦੇਖੋ ਤੁਹਾਨੂੰ ਮੈਂ ਚਲਾ ਕੇ ਦਿਖਾਉਣਾ, ਚੈੱਕ ਕਰੋ, ਮੇਰਾ ਭਾਰ ਵੀ ਝੱਲ ਲੈਂਦੀ ਆ ਇਹ। ਵੈਸੇ ਆਪਣੀਆਂ ਸ਼ਾਰਟ ਵੀਡੀਓ ਪਾਈਆਂ ਹੋਈਆਂ ਨੇ। ਪੀਤੂ ਏ ਮਿੱਤਰੋ ਤੁਹਾਨੂੰ ਚਲਾ ਕੇ ਦਿਖਾਉਣਾ ਹੁਣ। ਬੈਕ ਗੇਅਰ ਪਾਈਏ, ਇੱਥੇ ਖੜ ਜਾ, ਉਰਾਂ ਆਇਓ ਬਾਹਰ ਨੂੰ, ਇੱਥੇ ਖੜ ਜਾ, ਇੱਥੇ ਇੱਥੇ। ਹੁਣ ਅੱਗੇ ਵਾਲਾ ਗੇਅਰ ਪਾ ਦੇ।
ਬਹੁਤ ਘੈਂਟ ਚੀਜ਼ ਆ ਇਹ। ਐ ਮੋੜਦਾ ਨਾ ਤੂੰ। ਲਓ ਜੀ, ਖੜਾਤਾ ਭਾਈ ਸਕੂਟਰ ਪੀਤੂ ਦਾ। ਕਹਿੰਦੀ ਡੈਡੀ ਅੰਦਰ ਲੈ ਕੇ ਆਓ ਸਕੂਟਰ। ਪੀਤੂ ਬਲੌਗ ਬਣਾ ਰਿਹਾ ਸੀ। ਸਾਈਕਲ ਤਾਂ ਲਿਆਓ ਹੁਣ।
ਨਹੀਂ, ਰੋਟੀ ਖਾਣੀ, ਭੁੱਖ ਲੱਗੀ ਹੈ।
ਪੀਤੂ ਨੂੰ ਭੁੱਖ ਲੱਗ ਰਹੀ ਆ। ਪੀਤੂ ਕਹਿੰਦਾ ਮੈਂ ਰੋਟੀ ਖਾਣੀ ਆ। ਇਹਦੀ ਰੋਟੀ ਪਾ ਕੇ ਲਿਆਏ ਨੇ।
ਸਾਈਕਲ ਵੀ ਤੁਸੀਂ ਲਿਆਓ।
ਪਰੌਂਠਾ ਖਾਏਗਾ ਇਸ ਵੇਲੇ ਓਏ?
ਹੂੰ।
ਹੈ ਗੰਦਾ ਬੱਚਾ।
ਹੂੰ।
ਮਲਾਈ ਖਾਣੀ ਆ ਮਲਾਈ? ਹੈ ਆ ਕੀ ਸੀ?
ਮਲਾਈ ਸਵਾਦ ਨਹੀਂ ਲੱਗਦੀ ਮੈਨੂੰ।
ਸਾਈਕਲ ਲਿਆਵਾਂ ਤੇਰਾ? ਇਹਦਾ ਸਾਈਕਲ ਰਹਿ ਗਿਆ ਬਾਹਰ, ਸਾਈਕਲ ਲਿਆਉਣਾ ਪਊ ਅੰਦਰ। ਤੇ ਉਹਨਾਂ ਇੱਕ ਤਾਂ ਬਾਹਰ ਖੋਲ੍ਹਣ ਤੋਂ ਡਰ ਲੱਗਦਾ ਆਪਣੇ ਨਾ, ਬਾਰੀ ਆ ਜਾਲੀ ਵਾਲੇ ਬਾਹਰ ਨਹੀਂ ਲੱਗੇ ਹੋਏ ਤੇ ਲਵਾਉਣ ਵਾਲੇ ਆ ਬਾਹਰ। ਦੋ ਤਿੰਨ ਮਿਸਤਰੀਆਂ ਨੂੰ ਕਹਿਤੇ, ਇਹ ਉਹੋ ਜਿਹੇ ਮਿਸਤਰੀ ਨੇ, ਉਹੋ ਜਿਹੇ ਅਸੀਂ ਆ, ਮੁੜ ਕੇ ਅਸੀਂ ਨਹੀਂ ਕਹਿੰਦੇ ਅਗਲੇ ਨੂੰ। ਕੋਈ ਵੀ ਕੰਮ ਕਰਾਉਣਾ ਅਗਲਾ ਵੀ ਹਾੜੇ ਕਢਾਉਂਦਾ ਪਹਿਲਾਂ, ਜੇ ਦੋ ਤਿੰਨ ਵਾਰੀ ਕਹਾਂਗੇ ਫੇਰ ਅਗਲਾ ਕਰਕੇ ਜਾਂਦਾ ਹਨਾ। ਆਹ ਦੇਖੋ ਸਾਈਕਲ, ਸਾਈਕਲ ਵੀ ਅੰਦਰ ਖੜਾ ਆਓ। ਕਹਿੰਦੀ ਸਾਈਕਲ ਵੀ ਪਾਪਾ ਅੰਦਰ ਖੜਾ ਕੇ ਆਓ। ਹੁਣ ਸਾਈਕਲ ਅੰਦਰ ਖੜਾ ਕੇ ਫੇਰ ਚੈਨ ਮਿਲੂ ਇਹਨੂੰ। ਆਹ ਪਈਆਂ ਨੇ ਸਾਰੀਆਂ ਖੇਡਾਂ ਇਹਦੀਆਂ, ਦੇਖੋ ਢੋਲਕੀ ਆ, ਮੈਂ ਹੇਮਕੁੰਟ ਸਾਹਿਬ ਤੋਂ ਲੈ ਕੇ ਆਇਆ ਸੀ ਜਦੋਂ ਆਪਾਂ ਮੋਟਰਸਾਈਕਲ ਲੈਤਾ ਸੀ ਨਾ ਨਵਾਂ ਨਵਾਂ। ਆਹ ਢੋਲੀ ਨੂੰ 3-4 ਸਾਲ ਹੋ ਗਏ, ਤੁਸੀਂ ਯਕੀਨ ਨਹੀਂ ਮੰਨਣਾ, ਬੱਚੇ ਨੇ 10 ਦਿਨ ਵੀ ਨਹੀਂ ਕੱਟਦੇ ਬੱਚਾ ਆਹੇ ਜਿਹੀ ਚੀਜ਼ ਨੂੰ ਤਾਂ ਹਨਾ। 3-4 ਸਾਲ ਹੋ ਗਏ ਜਿੱਦੇ ਦਾ ਮੋਟਰਸਾਈਕਲ ਲੈਤਾ, ਦੇਖੋ 3 ਸਾਲ ਹੋ ਗਏ। ਉਦੋਂ ਮੈਂ ਹੇਮਕੁੰਟ ਸਾਹਿਬ ਲੈ ਕੇ ਗਿਆ ਮੋਟਰਸਾਈਕਲ, ਉਦੋਂ ਲੈ ਕੇ ਆਇਆ ਸੀ ਮੈਂ। ਆਹ ਦੇਖ ਲਓ ਗੁਬਾਰਾ ਹੱਥ ਨੂੰ ਭੰਨ ਦਿੰਦਾ ਵਾ ਜਵਾਕ। ਆਹ ਵੀ ਸਾਂਭੀ ਬੈਠੀ ਆ ਹਜੇ। ਤੇ ਆਹ ਤਾਰ ਜੀ ਇਹਦੀ ਜ਼ਰੂਰ ਲੈ ਗਈ। ਬਾਕੀ ਆਹ ਖੇਡਾਂ ਦੇਖੋ, ਆਹ ਪਈਆਂ ਨੇ। ਇੱਕ ਇਹਦੀ ਹੋਰ ਦੇਖੋ ਗੱਲ, ਖਾਸ ਗੱਲ ਦਿਖਾਵਾਂ, ਆਹ ਬੁੱਕਾਂ ਦੇਖਿਓ। ਇਹ ਗੱਲ ਤਾਂ ਚਲੋ ਸ਼ੁਰੂ ਤੋਂ ਆ ਹੁੰਦੀ ਆ ਹਨਾ, ਆਪਾਂ ਵੀ ਪੜ੍ਹੇ ਲਿਖੇ ਆ। ਕੁੜੀਆਂ ਹੁੰਦੀਆਂ ਨੇ ਜਿਹੜੀਆਂ ਕਿਤਾਬਾਂ ਨੂੰ ਸਾਂਭ ਕੇ ਰੱਖਦੀਆਂ ਨੇ, ਮੁੰਡੇ ਹੁੰਦੇ ਜਿਹੜੇ ਉਹ ਖਾ ਜਾਂਦੇ ਨੇ ਜ਼ਿਆਦਾਤਰ ਪੇਜ। ਆਹ ਦੇਖੋ ਟੇਚੀ ਟੂਚੀ ਇਹ ਸਾਰੇ ਵਧੀਆ ਪਏ ਨੇ ਸਾਹਮਣੇ। ਸਮਾਨ ਉਰਾ ਪਰਾਂ ਜ਼ਰੂਰ ਹੋ ਜਾਂਦਾ, ਤੋੜਦੀ ਨਹੀਂ ਚੀਜ਼ ਨੂੰ। ਹੋਰ ਬਹੁਤ ਸਮਾਨ ਪਿਆ ਉਹਦਾ ਸਾਹਮਣੇ ਆ। ਆਹ ਦੇਖੋ ਜਿਵੇਂ ਸਕੂਟਰੀ ਦਾ ਆਹ ਲਾਇਆ ਪਿਆ ਹੈਗਾ, ਚਾਰਜਰ ਆ ਪਿਆ ਹੈਗਾ, ਇਹ ਇੱਥੇ ਪੈ ਜਾਂਦਾ ਹੈ ਸਮਾਨ ਸਮੂਨ ਪਾਉਣ ਨੂੰ। ਬਾਕੀ ਇਹਦਾ ਸਕੰਜਾ ਜਿਹਾ ਉਹ ਮੈਂ ਲਾਤਾ ਸੀ, ਜਿਵੇਂ ਆਪਾਂ ਨਹੀਂ ਮੋਡੀਫਾਈ ਕਰਦੇ ਹੁੰਦੇ, ਮਤਲਬ ਵੀ ਮੋਟਰਸਾਈਕਲ ਮੈਂ ਇਹਨੂੰ ਲੰਡਾ ਜਿਹਾ ਕਰਕੇ ਦੇਖਦਾ ਸੀ, ਸਕੂਟਰ ਬਣਾਤਾ ਸਿੰਪਲ ਜਿਹਾ ਇਹ। ਇੱਕ ਇਹਦੇ ਆ ਲੱਗਿਆ ਹੋਇਆ ਉਰੇ ਸੀਸਾ ਲੱਗਿਆ ਹੋਇਆ ਉਰੇ, ਜਿਵੇਂ ਪੁਲਿਸ ਵਾਲੇ ਮੋਟਰਸਾਈਕਲ ਤੇ ਲੱਗਿਆ ਹੁੰਦਾ। ਇੱਕ ਇਹਦੇ ਇੱਥੇ ਲੱਗਿਆ ਹੋਇਆ ਸਾਈਡ ਤੇ, ਆ ਦੇਖੋ। ਇੱਥੇ ਬੱਚੇ ਨੂੰ ਮਤਲਬ ਵੀ ਪਿੱਛੇ ਬੱਚੇ ਨੇ ਬੈਠਣਾ, ਛੋਟੇ ਨੇ, ਉਹ ਫੜ ਕੇ ਹੈਂਡਲ ਜਿਹਾ ਬੈਠ ਸਕਦਾ ਗਾ। ਉਹ ਮੈਂ ਲਾਤਾ ਸੀਗਾ, ਉਹ ਇੱਥੇ ਹੀ ਪਿਆ, ਉਹ ਵੀ ਸਾਹਮਣੇ ਨੇ। ਆਹ ਦੇਖੋ, ਮੀਂਹ ਕਰਕੇ ਪਾਣੀ ਕਰਕੇ ਨਾ ਪਿਆ ਸਾਰੇ ਬਿਸਤਰੇ ਬਾਹਰ, ਪੇਟੀ ਵਾਲੇ ਕੱਪੜੇ ਸਾਰੇ ਬਾਹਰ ਪਏ ਆ, ਪੇਟੀਆਂ ਬਾਹਰ ਪਈਆਂ ਨੇ। ਹਜੇ ਤੱਕ ਉਹ ਵੀ ਕੰਮ ਨਹੀਂ ਹੋਇਆ ਆਪਣੇ ਤੋਂ। ਪਹਿਲਾਂ ਜਦੋਂ ਹੋਇਆ ਸੀ
ਉਦੋਂ ਕਿਹੜਾ ਮਾਨਸਾ ਲਿਆ ਬੌਲੀ ਦਵਾ ਕੇ।
ਉਹਦੇ ਬਾਬਲੀ ਮਾਨਸਾ ਗਿਆ ਸੀ ਵਿਵੇਕ ਦੇ।
ਮੁੜ ਕੇ ਗਏ ਨਹੀਂ।
ਮੁੜ ਕੇ ਗਏ ਨੀ, ਮੈਨੂੰ ਦਵਾਈ ਦਿੱਤਾ।
4 ਦਿਨਾਂ ਇੱਥੇ ਦੇ 2 ਦਿਨਾਂ ਦੀ।
ਤੇ
ਚਮਕੇ ਇਹਨਾਂ ਰੱਖੇ ਨੇ।
ਗੋਏ ਕਿਤੋਂ ਲਿਆਂਦੀ ਪਹਿਲਾਂ?
ਹੂੰ।
ਮੜਾ ਗੋਏ ਮੈਨੂੰ ਦਿਖਾਇਆ ਹੁੰਦੇ ਨਾ।
ਲਿਆਉਂਗੀ ਵਿਵੇਕ ਤੋਂ ਅੱਜ ਦਾ, ਫਿਰ ਮੈਨੂੰ ਉਹ ਸੀਗਾ।
ਤੈਨੂੰ ਤਾਂ ਨਹੀਂ ਪਾਪਾ ਹੁਣ ਪ੍ਰੋਬਲਮ ਕੋਈ?
ਪੈਰ ਤੇ ਹੱਥ ਦੁਖਦੇ ਆ, ਹੋਰ ਤਾਂ ਕੁਛ ਨਹੀਂ।
ਉਹ ਤਾਂ ਹੌਲੀ ਹੌਲੀ ਹਟਣਗੇ, ਉਹ ਤਾਂ ਸਾਰਿਆਂ ਦੀ ਦੁਖੀ ਜਾਂਦੇ ਆ।
ਕਿਸੇ ਦੇ ਵੀ ਨਹੀਂ ਹਟੇ, ਆਪਣੇ ਤਾਂ ਹਟ ਗਏ ਹਲੇ ਵਧੀਆ, ਲੋਕਾਂ ਦੇ ਵਿੱਚ ਹਟੇ ਨਹੀਂ।
ਆ ਨਾਰੀਅਲ ਜਿਹਾ ਪੀਲਾ ਕਰ ਆਉਂਦਾ ਜਾਂਦਾ,
ਇਹਦੇ ਨਾਲ ਥੋੜਾ ਇਹ ਤਾਂ ਸੈੱਲ ਤਾਂ ਪੂਰੇ ਨੇ, ਸੈੱਲ ਤਾਂ ਮੇਰੇ ਡਬਲ
ਫਰਕ
ਸੈੱਲਾਂ ਵਾਸਤੇ
ਨੇ।
ਪੈਂਦਾ ਇਹਦੇ ਨਾਲ, ਦੁਬਾਰੇ ਹੋ ਜਾਂਦਾ।
ਤਾਂ ਨਹੀਂ ਹੈਗਾ, ਇਹ ਤਾਂ ਤਾਕਤ ਹੁੰਦੀ ਹੈ ਸਰੀਰ ਦੀ, ਇੱਕ ਉਹ ਹੁੰਦੀ।
ਉਹ ਦੁਬਾਰੇ ਨਹੀਂ, ਇਹ ਪੈਰਾਂ ਦੀ ਕੋਈ ਬਿਮਾਰੀ ਆ ਭੈਣ ਚੋਦ ਦੀ ਅੱਡ।
ਨਹੀਂ, ਅੱਜ ਬੰਦਾ ਆਇਆ ਸੀਗਾ, ਉਹ ਕਹਿੰਦਾ ਮੈਂ ਆਪਦੇ ਪਾਪਾ
ਇਹ ਨਾਲ ਐਨਰਜੀ ਆਉਂਦੀ ਸਰੀਰ 'ਚ।
ਉਹ ਯਾਰ ਬੁਖਾਰ ਤਾਂ ਮੈਨੂੰ ਇਹ ਪਹਿਲੇ ਦਿਨ ਹੀ ਉਤਰ ਗਿਆ।
ਡੈਡੀ ਨੂੰ ਲੈ ਕੇ ਆਇਆ ਸੀ। ਨਹੀਂ ਪਾਪਾ, ਅੱਜ ਉਹ ਹਸਪਤਾਲ 'ਚ ਦੂਜੀ ਵਾਰ ਲੈ ਕੇ ਆਇਆ, ਕਹਿੰਦਾ ਅਸੀਂ ਸੈੱਲ ਪੂਰੇ ਕਰਕੇ ਲੈ ਗਏ, ਕਹਿੰਦਾ ਘਰੇ ਆ ਕੇ ਉਹ ਨਹੀਂ ਕਰਿਆ, ਗੌਰ ਨਹੀਂ ਕਰੀ, ਕਹਿੰਦਾ ਹੱਡ ਪੈਰ ਦੁਖੀ ਗਿਆ, ਅੱਜ ਦੁਬਾਰੇ ਲੈ ਕੇ ਆਇਆ, ਕਹਿੰਦਾ 19 ਸੈੱਲ ਫੇਰ ਘਟ ਗਏ।
ਸੈੱਲ ਤੁਹਾਡਾ ਤਾਂ ਨੇ ਪੂਰੇ, ਕੱਲੀ ਪੈਰ ਤੇ ਆਹ ਹੱਥ ਨਿਕਲਿਆ, ਮੁੜਦੇ ਨਹੀਂ ਭੈਣ ਦਾ।
ਹੱਥ ਦੁਖ ਰਿਹਾ।
ਧਾਰ ਕੱਢਦੇ ਆ ਜਦੋਂ, ਧਾਰ ਕੱਢਣ ਵੇਲੇ ਦਾ ਵੀ ਨਹੀਂ ਆਉਂਦੀ ਭੈਣ ਦੇ ਅੱਡੀ।
ਆ ਫਿਰ ਜਾਨ ਨਹੀਂ ਰਹਿੰਦੀ ਸਰੀਰ 'ਚ, ਉਹੀ ਗੱਲ ਹੋ ਗਈ ਵੀ ਮਾੜਾ ਮੋਟਾ ਫੇਰ ਵੀ ਆਪਾਂ ਨੂੰ ਰੱਖਣਾ ਚਾਹੀਦਾ।
ਹੁਣ ਅੱਜ ਟੀਕਾ, ਮੈਂ ਤਾਂ ਟੀਕਾ ਲਵਾ ਕੇ ਲਿਆਉਣਾ ਹੁੰਦਾ, ਮੈਨੂੰ ਲੱਗਦਾ ਚੌਥੇ ਦਿਨ ਲਵਾ ਕੇ ਲਿਆਉਣਾ।
ਆਪਾਂ ਜਮੀ ਖਹਿੜਾ ਛੱਡ ਜਾਂਦੇ
4 ਦਿਨ ਹੋ ਗਏ, ਹੁਣ ਅੱਜ ਲਵਾ ਕੇ ਲਿਆਂਦੇ ਨੂੰ।
ਫਿਰ ਵੀ ਮਾੜਾ ਮੋਟਾ ਧਿਆਨ ਰੱਖਣਾ ਚਾਹੀਦਾ, ਆਪਾਂ ਤਾਂ ਜਮੀ ਖਹਿੜਾ ਛੱਡ ਜਾਂਦੇ ਆ।
ਸਮੇਂ ਮੇਜ਼ ਤੇ ਰੱਖ, ਆ ਮੇਜ਼ ਤੇ ਰੱਖ ਦੇ।
ਮੈਨੂੰ 2 ਦਿਨ ਹੋ ਗਏ ਨੇ ਮੱਛਰ 'ਚ ਪੈਂਦੇ ਨੂੰ, ਮਹਾ ਯਾਰ ਮੈਂ ਆਪ ਨਾ ਹੋ ਜਾ,
ਮੱਛਰ ਦਾ ਬਥੇਰਾ ਉਰੇ।
ਬਾਹਲਾ ਮੱਛਰ ਆਇਆ ਭੈਣ। ਆਹ ਦੇਖੋ ਸਾਡੇ ਬੱਚਿਆਂ ਦਾ ਕੰਮ, ਤੁਹਾਨੂੰ ਬਹਿ ਕੇ ਦਿਖਾਉਣੇ ਹੁਣ। ਬਾਏ ਘੱਟ ਕਰੇ ਦੀ। ਅੱਜ ਬੱਚਿਆਂ ਦਾ ਬਲੌਗ ਹੀ ਬਣਾਉਣੇ ਆਪਾਂ, ਦੇਖੋ।
ਜਾ ਖੜ ਜਾ, ਖੜ ਜਾ ਗੁੱਗੂ।
ਬਾਏ ਘੱਟ ਕਰਿਓ।
ਐ ਨਾ ਕਰ ਪੀਤੂ।
ਨੂਰ ਥੱਲੇ ਬੈਠ ਪੁੱਤ।
ਮੈਂ ਵੀ
ਆਹ ਦੇਖੋ ਮਿੱਤਰੋ,
ਵਿੱਚ ਹੀ ਪਾ
ਦੋਵੇਂ ਸਾਰਾ ਸਮਾਨ ਖੰਡਿਆ ਹੀ ਬੈਠੀਆਂ ਨੇ। ਅੱਧੀਆਂ ਖੇਡਾਂ ਹਜੇ ਇਹਨਾਂ ਦੀਆਂ ਹੈਗੀਆਂ ਨਹੀਂ ਉਰੇ, ਹਨਾ ਵੀ ਤੂੰ ਕੀ ਖੇਡਦੇ ਹੋ?
ਤੇ ਕੁਛ ਦੇ ਦਾਂਗਾ। ਹਾਂਜੀ। ਕੁਛ ਨਹੀਂ, ਬਸ ਮੰਮੀ ਬੱਚਾ ਖੇਡੀ ਜਾਂਦੇ ਆ।
ਕੌਣ ਹੈ, ਕਿਹਦੇ ਨਾਲ ਖੇਡਦਾ?
ਭੈਣਾ ਭੈਣਾ। ਨੂਰ ਦੀਦੀ ਨਾਲ।
ਹਾਂ, ਨੂਰ ਦੀਦੀ ਨਾਲ। ਪਿਆਰ 2 ਕੁ ਮਿੰਟ ਹੀ ਹੁੰਦਾ ਇਹਨਾਂ ਦਾ। ਇਹਨਾਂ ਨੂੰ ਮੈਂ ਸਮਝਾ ਕੇ ਗਿਆ ਸੀ ਵੀ ਕਿਵੇਂ ਖੇਡਣਾ।
ਚਲਾਉਂਦਾ।
ਨੂਰ, ਚਾਚੂ ਕਿਵੇਂ ਸਮਝਾ ਕੇ ਗਿਆ ਸੀ ਕਿਵੇਂ ਖੇਡਣਾ?
ਚਲਾਉਂਦਾ।
ਬਾਏ ਘੱਟ ਕਰਿਓ।
ਭੈਣਾ ਭੈਣਾ ਬਣ ਕੇ ਖੇਡਣਾ।
ਨਾ ਮੈਂ ਕਹਿ ਕੇ ਕਿਵੇਂ ਗਿਆ ਸੀ, ਕਿਵੇਂ ਖੇਡਣਾ?
ਆਏ ਵੀ ਟੋਕਰੀ ਵੀ ਹੈ ਨਾ, ਟੋਕਰੀ ਚ ਕੁਝ ਨਾ ਸਮਾਨ ਦਾ ਕੇ ਗਾਜਰ ਗੁਜਰ ਹਨਾ, ਹੋ ਜਾਇਆ ਕਰੋ ਕੱਲ ਨੂੰ। ਉੱਥੇ ਨਾ ਤੁਹਾਡੀ ਭੈਣ ਮਿਲ ਜਾਂਦੀ ਹੈ, ਉਹਨੂੰ ਕਿਹਾ ਕਰੋ, ਭੈਣੇ ਭੈਣੇ ਕੀ ਸਬਜ਼ੀ ਲੈ ਆਈ ਆ? ਉਹ ਕਹੂਗੀ ਗੋਭੀ।
ਆ ਦੋਨਾਂ ਭੈਣਾਂ ਦੀ ਮੂੰਗਫਲੀ।
ਮੰਮੀ ਨਹੀਂ, ਨਾ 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 ਨਾ, ਇੱਥੇ ਧਰ ਦੇ, ਕਦੇ ਖਾ ਲੀਆਂ।
ਪਾਪੇ ਨੇ ਫੜਾਈ ਆ।
ਇਹਨਾਂ ਨੂੰ ਨਹੀਂ ਦੇਣੀ ਹਜੇ ਮੂੰਗਫਲੀ, ਗਰਮ ਨੇ।
ਨਾ ਵੀ ਦਿੰਦੇ।
ਮੰਮੀ ਗਰਮ ਨੇ ਯਾਰ, ਤੁਸੀਂ ਆਪਦੇ ਜਵਾਕਾਂ ਵਾਲੀ ਗੱਲਾਂ ਕਿਉਂ ਕਰਦੇ ਹੁੰਦੇ ਹੋ?
ਗੋਭੀ।
ਇੰਨੀ ਠੰਡ ਹੀ ਨਹੀਂ ਹੋਈ ਹਜੇ।
ਗੋਭੀ ਲੈ ਕੇ ਜਾਣੀ ਆ।
ਐ ਜਿਵੇਂ ਮੈਂ ਕਰਿਆ ਸੀ ਉਵੇਂ ਕਰਕੇ ਦਿਖਾਓ।
ਠੀਕ ਹੈ, ਤੂੰ ਕਰ ਦੇ ਨੂਰ, ਮੈਂ ਤਾਂ ਆਪਦਾ ਸਰਦਾਰ ਗੁਰ ਬਣਾਉਣੀ, ਠੀਕ ਹੈ? ਭੈਣੇ ਭੈਣੇ ਕੀ ਲੈ ਕੇ ਜਾਣੀ ਹੈਗੀ? ਉਹ ਕਹਿੰਦੀ ਮੈਂ ਲੈ ਕੇ ਜਾਣੀ ਆ ਗਾਜਰ।
ਹੂੰ
ਹੈ ਨਾ, ਗਾਜਰ ਲੈ ਕੇ ਜਾਂਦੀ। ਉਹ ਕਹਿੰਦੀ ਛੇਤੀ ਬਣਾ ਲੈ, ਡਿਊਟੀ ਤੋਂ ਆਉਣ ਵਾਲੇ ਨੇਗੇ, ਉਹਨਾਂ ਵਾਸਤੇ ਰੋਟੀ ਬਣਾਉਣੀ ਹੈਗੀ।
ਹੂੰ ਤੂੰ ਵੀ ਤੂੰ ਕੀ ਕਹਿਣਾ ਹੁੰਦਾ?
ਫਿਰ ਅਸੀਂ ਆ ਕੇ ਮੈंने ਖਾਣਾ ਨਹੀਂ।
ਗੰਦਾ ਬੱਚਾ, ਇਹ ਛਾਂਗਦਾ ਪੁੱਤ ਮੇਰਾ।
ਨਹੀਂ, ਆ ਮੇਰੀ ਆ, ਮੇਰੀ ਆ।
ਚਲੋ ਖੇਲ ਲਓ।
ਮੈਂ।